ਲਓ ਵੀ ਦਿਨ ਹੋ ਗਿਆ ਅੱਜ ਮਿੱਤਰੋ ਸ਼ਨੀਵਾਰ, ਛਪਾਰ ਦਾ ਮੇਲਾ ਪੂਰੀਆਂ ਤਿਆਰੀਆਂ 'ਚ ਆ। 16, 17, 18 3 ਦਿਨ ਲੱਗਣਾ ਮੇਲਾ ਇਹ। ਐਨ ਪੂਰੇ ਸਰਕਸ ਵਾਲਿਆਂ ਦਾ ਵੀ ਤੰਬੂ ਲੱਗ ਗਏ, ਮੌਤ ਦੇ ਖੂਹ ਵਾਲਿਆਂ ਦਾ ਵੀ ਲੱਗ ਗਿਆ, ਖੂਹ ਬਣ ਗਿਆ। ਅੱਛਾ, ਇੰਜਣਾਂ ਦੀ ਆਵਾਜ਼ਾਂ ਹੀ ਸੁਣਿਆ ਕਰਨਗੀਆਂ ਫਿਰ ਤਾਂ। ਹੈਗਾ ਕੋਈ ਇੰਜਣ ਹੀ ਜ਼ੋਰ ਮਾਰਦੇ ਹੁੰਦੇ, ਇੰਜਣਾਂ ਦੀਆਂ ਆਵਾਜ਼ਾਂ ਹੀ ਚੱਲਣਗੀਆਂ ਇੱਥੇ। ਲੈ ਵੀ ਪੂਰਾ ਰੌਣਕ ਮੇਲਾ ਛਪਾਰ ਦਾ। ਚਾਰ ਪੰਜ ਚੰਡੋਲ ਨੇਗੇ, ਦੋ ਤਿੰਨ ਕਿਸ਼ਤੀਆਂ ਨੇ, ਬਾਕੀ ਪੁੱਠੇ ਸਿੱਧੇ ਵਾਲੇ ਹੈਗੇ ਨੇ ਕਈ ਚੰਡੋਲ ਝੂਲੇ।